ਅਸੀ ਖੇਤਾਂ ਆਲੇ ਜੱਟ ਆ, ਗੀਤਾਂ ਆਲੇ ਨਹੀਂ ਹੈਗੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਆ ਠੀਕ ਠਾਕ ਹੋਵੋਗੇ। ਅੱਜ ਦਾ ਵਲੌਗ ਤੁਹਾਡੇ ਲਈ ਫੇਰ ਲੈ ਕੇ ਆਇਆ। ਸੋ ਸਾਡੀ ਵੀਡੀਓ ਨਾਲ ਐਂਡ ਤੱਕ ਜਰੂਰ ਜੁੜੇ ਰਹੋ। ਨਵੇਂ ਵੀਰ ਕਰ ਲਓ ਚੈਨਲ ਨੂੰ ਸਬਸਕ੍ਰਾਈਬਰ। ਹੁਣ ਤਾਂ ਰੱਬ ਨੇ ਕੋਟ ਲਹਾ ਤੇ, ਗਰਮੀ ਹੋ ਗਈ ਹੁਣ। ਹੁਣ ਠੰਡ ਚੰਗੀ ਲੱਗਿਆ ਕਰੂਗੀ ਜੋ ਗਰਮੀ ਲੱਗਿਆ ਕਰੂਗੀ। ਪਹਿਲਾਂ ਜੋ ਠੰਡ ਹੁੰਦੀ ਸੀ ਉਦੋਂ ਐਂ ਲੱਗਦਾ ਗਰਮੀ ਆ ਜੇ। ਰੱਬ ਦੇ ਵੀ ਰੰਗ ਨਿਆਰੇ ਆ। ਸੋ ਆਪਾਂ ਚੱਲਦੇ ਆਂ, ਅੱਜ ਦਾ ਦਿਨ ਕਿੱਦਾਂ ਗੁਜ਼ਰਦਾ, ਸੋ ਇਸ ਵੀਡੀਓ ਰਾਹੀਂ ਤੁਹਾਨੂੰ ਪਤਾ ਲੱਗੂਗਾ। ਚਲੋ let's go. ਜੀ ਕਣਕ ਨੂੰ ਪਾਣੀ ਆ ਜਾ ਰਿਹਾ ਉਹ ਦੂਰ ਤੱਕ। ਦੇਖੋ ਜੀ, ਮੌਸਮ ਦੇਖੋ ਕਿੰਨਾ ਸੋਹਣਾ ਦਿਖਾਈ ਦਿੰਦਾ ਹੁਣ ਆਲਾ ਦੁਆਲਾ। ਹੋਰ ਰਹਿ ਗਿਆ ਸੈਲਰ, ਪਹਿਲਾਂ ਇਹ ਧੁੰਦ ਹੁੰਦੀ ਸੀ, ਜਮੀ ਨਹੀਂ ਦਿੰਦਾ ਸੀਗਾ ਬਿਲਕੁਲ ਵੀ। ਦੇਖੋ ਗਰਮੀ ਆ ਗਈ ਵੀਰੋ ਹੁਣ, ਕਿਵੇਂ ਗੋਡਿਆਂ ਤੱਕ ਮੁੜਕਾ ਆਇਆ ਕਰੂਗਾ। ਆਪਾਂ ਹਰਾ ਵੱਢਦੇ ਆ ਹੁਣ, ਘਰ ਦੇ ਹੋਰ ਕੰਮ ਕਾਰ ਕਰ ਲਏ ਸਾਰੇ। ਸੋ ਨਾਲ ਤੁਹਾਨੂੰ ਖਵਾ ਦਈਏ ਅੱਜ ਪੇਂਦੂ ਬੇਰ। ਸਿਆਣੇ ਕਹਿੰਦੇ ਹੁੰਦੇ ਆ, ਕਹਿੰਦੇ ਝਾੜ ਵੱਧ ਨਿਕਲਦਾ ਹੁੰਦਾ ਕਣਕ ਦਾ ਜੇ ਕਹਿੰਦੇ ਬੇਰ ਬੇਰੀ ਨੂੰ ਜ਼ਿਆਦਾ ਲੱਗਣ। ਇਹ ਗੱਲ ਸਹੀ ਹੈ ਵੀਰੋ? ਲਾਜ਼ਮੀ ਦੱਸਿਓ ਚੰਗਾ ਮੈਨੂੰ ਕਮੈਂਟਾਂ ਵਿੱਚ। ਸੋ ਚੱਲਦੇ ਆਪਾਂ ਬੇਰੀ ਕੰਨੀ। ਦੇਖੋ ਕਿੰਨਾ ਸੋਹਣਾ ਹਰਿਆ ਭਰਿਆ। ਪੰਜਾਬ ਵਰਗੀ ਮੌਜ ਯਾਰ ਵੀਰੋ ਬਾਕੀ ਨਹੀਂ ਹਨਾ ਕਿਤੇ ਵੀ ਮਿਲਦੀ ਹੈਗੀ। ਦੇਖੋ ਆਹ ਸੀ ਵੀਰੋ ਬੇਰ, ਹੈ ਤਾਂ ਕੱਚੀ ਆ ਥੋੜੇ। ਦੇਖੋ ਕਿੰਨੇ ਬੇਰ ਲੱਗੇ ਆ ਐਤਕੀ ਬੇਰੀ ਨੂੰ। ਦੇਖੋ ਵੀਰੋ, ਤੁਹਾਨੂੰ ਦਿਖਾ ਦਈਏ, ਦੇਖ ਭਰੀ ਪਈ ਆ ਬੇਰੀ, ਲਮਕੀ ਪਈ ਆ ਬੇਰਾਂ ਨਾਲ। ਸੋ ਇੱਕ ਅੱਧਾ ਖਾ ਹੀ ਲਈਏ। ਸਿਆਣੇ ਕਹਿੰਦੇ ਹੁੰਦੇ ਆ, ਕਹਿੰਦੇ ਐਤਕੀ ਕਣਕ ਦਾ ਝਾੜ ਵਾਧੂ ਨਿਕਲੂਗਾ ਜੇ ਬੇਰ ਜ਼ਿਆਦਾ ਲੱਗਣ। ਇਹ ਗੱਲ ਸੱਚੀ ਆ ਵੀਰੋ। ਦੇਖੋ ਤੁਹਾਨੂੰ ਦਿਖਾ ਦਈਏ, ਕਿੰਨੀ ਭਰੀ ਪਈ ਆ ਬੇਰਾਂ ਨਾਲ। ਅੱਜ ਤਾਂ ਸੂਰਜ ਵੀ ਕਹਿੰਦਾ ਮੇਰੇ ਕੰਨੀ ਝਾਕ ਨਾ, ਮਚਾ ਦੂੰ ਕਹਿੰਦਾ ਸਾਰਾ ਕੁਝ। ਕਮਾਲ ਕਰੀ ਜਾਂਦਾ ਸੂਰਜ। ਸੋ ਹੁਣ ਆ ਗਏ ਆਪਾਂ ਵਾਢੇ 'ਚ, ਹਰਾ ਚਾਰਾ ਵੱਢਦੇ ਆਂ। ਟਾਈਮ ਮੈਨੂੰ ਲੱਗਦਾ 12:30, 1 ਦੇ ਕਰੀਬ ਹੋ ਰਿਹਾ ਹੋਊਗਾ। ਸੋ ਮੈਸਾਂ ਨੂੰ ਵੀ, ਗਾਈਆਂ ਨੂੰ ਵੀ ਨੀਰਾ ਚਾਰਾ ਪਾਉਣਾ ਹੋਊ। ਜਵਾ ਦੇਖੋ ਵੀਰੋ ਕਿਵੇਂ ਡਿੱਗਿਆ ਪਿਆ ਗਾ, ਕੱਦ ਬਹੁਤ ਕਰ ਗਿਆ, ਵੱਢਿਆ ਨਹੀਂ ਗਿਆ ਪਹਿਲਾਂ। ਦੇਖੋ ਬਹੁਤ ਜ਼ਿਆਦਾ ਡਿੱਗਿਆ ਪਿਆ ਗਾ।
ਬਹੁਤ ਗਰਮੀ ਆ ਵੀਰੋ ਯਾਰ, ਅੱਜ ਤਾਂ ਹਰਾ ਵੱਢਣਾ ਬਹੁਤ ਔਖਾ ਲੱਗ ਰਿਹਾ ਸੱਚੀ। ਲੈ ਮੁੜਕਾ ਆਉਣ ਵੀ ਲੱਗ ਗਿਆ। ਉਹ ਗੱਲ ਆ, ਕਹਿੰਦਾ ਅਸੀ ਖੇਤਾਂ ਆਲੇ ਜੱਟ ਆ, ਗੀਤਾਂ ਆਲੇ ਨਹੀਂ ਹੈਗੇ। ਗੀਤਾਂ ਵਿੱਚ ਤਾਂ ਵਾਧੂ ਦੀ ਭੜਾਸ ਕੱਢੀ ਜਾਂਦੇ ਆ ਹਨਾ, ਜੱਟ ਆਹ ਕਰ ਦੂੰ। ਜੱਟ ਬਈ ਇਕੱਲਾ ਗਰਮੀ ਮਰੂਗਾ। ਹੁਣ ਜਿਹੜੀ ਗਰਮੀ ਆ ਗਈ ਨਾ, ਆਹ ਹੁਣ ਅੱਗੇ ਸੀਜ਼ਨ ਲੱਗੂ ਕਣਕ ਦਾ, ਉਦੋਂ ਦੇਖੀਂ ਬੁਰਾ ਹਾਲ ਹੁੰਦਾ ਜੱਟ ਦਾ।